Doctor Seema Garg, civil surgeon officiating, Hoshiarpur.
Okay, ਸਵੇਰੇ ਜੋ ਮੰਗੂਵਾਲ ਹਾਦਸਾ ਹੋਇਆ, ਉਸ ਵਿੱਚ ਕਿੰਨੀਆਂ ਕੈਜੂਅਲਟੀ ਨੇ ਤੇ ਕਿੰਨੇ ਇਸ ਟਾਈਮ ਜੋ ਮਰੀਜ਼ ਨੇ ਉਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ?
सर, तीन तो बॉडीज ही आई थी, मतलब वहीं पे मौके पे मौत हो गई तीन लोगों की। दो पेशेंट आए थे, एक मेल एक फीमेल। दोनों को हमने फर्स्ट एड दे दी, एग्जामिन कर लिया, स्टिचिंग हो गई यहाँ पे सारी। तो उसके बाद सीटी स्कैन भी हुआ है एक पेशेंट का। उसके बाद वो सीरियस कंडीशन करके हेड इंजरी थी दोनों को, इस करके शिवम हॉस्पिटल रेफर किया है फरिश्ते स्कीम के अंडर।
अगर बात करें तो कंडीशन कैसी है?
कंडीशन जो मेल पेशेंट है वो थोड़ी ज़्यादा सीरियस है, उनके सिर में ज़्यादा चोट लगी हुई है। जो लेडीज़ हैं वो थोड़ी बेटर है, वो रिस्पॉन्ड कर रही हैं, लेकिन सिर में चोट उनके भी लगी हुई है, सीटी स्कैन करवा दिया।
ਕੀ ਨਾਮ ਹੈ?
ਮੇਰਾ ਨਾਮ ਸੁਨੀਲ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਗੰਗਤ ਤੋਂ ਹਾਂ, ਹਿਮਾਚਲ, ਤਹਿਸੀਲ ਸਾਡੀ ਨੂਰਪੁਰ ਪੈਂਦੀ ਹੈ। ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਉਹ ਮੇਰੇ ਰਿਲੇਟਿਵ ਨੇ, ਉਹਨਾਂ ਦਾ ਸਹੁਰਾ ਸਾਹਿਬ ਨੇ, ਨਾਲ ਹੀ ਉਹਨਾਂ ਦੇ ਦੋ ਜਵਾਈ, ਤਿੰਨਾਂ ਦੀ ਡੈਥ ਹੋ ਗਈ ਹੈ। ਇਹ ਐਕਚੁਅਲੀ ਬਿਮਾਰ ਸੀ, ਟਾਂਡਾ ਹਸਪੀਟਲ ਸੀ ਇਹ, ਤੇ ਟਾਂਡਾ ਤੋਂ ਇਹਨਾਂ ਨੇ ਰੈਫਰ ਕਰਵਾਇਆ ਸਰਜਰੀ ਵਾਸਤੇ ਡੀਐਮਸੀ। ਤੇ ਰਾਤ ਸਾਢੇ ਤਿੰਨ ਵਜੇ ਇੱਥੇ ਹੁਸ਼ਿਆਰਪੁਰ ਦੇ ਨਾਲ ਕੋਈ ਪਿੰਡ ਹੈ, ਉੱਥੇ ਗੱਡੀ ਜਿਹੜੀ ਹੈ ਉਹ ਖਾਈ 'ਚ ਪੈ ਗਈ, ਕਾਫੀ ਨੀਚੇ ਚਲ ਗਈ। ਉਹ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਤੇ ਡਰਾਈਵਰ ਤੇ ਨਾਲ ਇੱਕ ਲੇਡੀ ਹੈ, ਉਹ ਮੇਰੀ ਸਾਲੀ ਲੱਗਦੀ ਹੈ, ਉਹਦੀ ਪੋਜੀਸ਼ਨ ਜਿਹੜੀ ਹੈ ਉਹ ਸੀਰੀਅਸ ਹੈ। ਉਹਨਾਂ ਨੂੰ ਸ਼ਿਵਮ ਹਸਪੀਟਲ ਹੈ ਹੁਸ਼ਿਆਰਪੁਰ ਦੇ ਵਿੱਚ, ਉੱਥੇ ਦਾਖਲ ਕਰਵਾਇਆ ਗਿਆ। ਤੇ ਇਹ ਜਿਹੜੀਆਂ ਤਿੰਨ ਡੈੱਡ ਬੋਡੀਆਂ ਨੇ ਇਹ ਪਹੁੰਚ ਗਈਆਂ ਨੇ ਸਿਵਲ ਹਸਪੀਟਲ। ਇੱਥੋਂ ਦੇ ਐਮਐਲਏ ਸਾਹਿਬ ਬਹੁਤ ਹੀ ਵਧੀਆ ਆਦਮੀ ਨੇ, ਉਹ ਇੱਥੇ ਪਹੁੰਚੇ, ਉਹਨਾਂ ਨੇ ਸਾਡੇ ਨਾਲ ਖੜੇ ਹੋਏ ਨਾ। ਸ਼ਿਵਮ ਹਸਪੀਟਲ ਵਾਲਿਆਂ ਦਾ ਜਿਹੜਾ ਰਵੱਈਆ ਸੀ ਉਹ ਕੋਈ ਚੰਗਾ ਨਹੀਂ ਲੱਗਿਆ ਸਾਨੂੰ। ਉਹਨਾਂ ਨੇ ਸਾਡਾ ਪੇਸ਼ੈਂਟ ਜਿਹੜਾ ਹੈ ਉਹ ਬਾਹਰ ਕੱਢਤਾ, ਕਹਿੰਦੇ ਕਿ ਜੀ ਇਹਨਾਂ ਨੂੰ, ਜਦਕਿ ਡੀਸੀ ਸਾਹਿਬ ਨੇ ਉਹਨਾਂ ਨੂੰ ਰੈਫਰ ਕੀਤਾ ਸੀ, ਇੱਥੋਂ ਰੈਫਰ ਕੀਤਾ ਕਿ ਜਿਹੜੀ ਫਰਿਸ਼ਤੇ ਸਕੀਮ ਹੈ ਉਹਦੇ ਅੰਡਰ, ਉਹ ਸ਼ਿਵਮ ਹਸਪੀਟਲ ਵਾਲੇ ਉਹਨੂੰ ਵੀ ਡਿਨਾਈ ਕਰ ਗਏ ਤੇ ਬੜਾ ਦੁੱਖ ਲੱਗਿਆ ਸਾਨੂੰ। ਚਲੋ ਐਨੀ ਹੋ, ਪਰ ਜਿਹੜੇ ਐਮਐਲਏ ਸਾਹਿਬ ਨੇ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਸਾਡੀ। ਹੁਣ ਅਸੀਂ ਇੱਥੇ ਬਾਹਰ ਖੜੇ ਹਾਂ ਮੋਰਚਰੀ ਦੇ ਬਾਹਰ ਕਿ ਜਦੋਂ ਸਾਨੂੰ ਡੈੱਡ ਬੋਡੀਆਂ ਦਿੱਤੀਆਂ ਜਾਣਗੀਆਂ ਅਸੀਂ ਟਾਈਮਲੀ ਚੱਲ ਜਾਈਏ।
ਕਿ ਦੇਖਿਆ ਤਾਂ ਜੋ ਫੈਮਿਲੀ ਹੈ ਸਾਰੀ ਹੀ ਹਿਮਾਚਲ ਦੀ ਰਹਿਣ ਵਾਲੀ ਹੈ?
ਹਿਮਾਚਲ ਦੀ ਹੈ। ਇਹ ਜਿਹੜੇ ਜਿਨ੍ਹਾਂ ਦੀ ਬਜ਼ੁਰਗ ਡੈਥ ਹੋਈ ਹੈ ਉਹਨਾਂ ਦੀ ਏਜ ਨੀਅਰ ਅਬਾਊਟ ਚੁਹੱਤਰ ਔਰ ਉਹਨਾਂ ਦੇ ਜਵਾਈ ਸੀ ਇੱਕ ਬਤਾਲੀ ਔਰ ਇੱਕ ਜਵਾਈ ਸੀ ਬਵੰਜਾ। ਉਹ ਦੋ ਜਵਾਈ ਡੈਥ ਹੋ ਗਈ ਹੈ, ਨਾਲ ਜਿਹੜੇ ਪੇਸ਼ੈਂਟ ਨੂੰ ਦਿਖਾਉਣ ਲੈ ਕੇ ਜਾ ਰਹੇ ਸੀ ਉਹਨਾਂ ਦੀ ਡੈਥ ਹੋ ਗਈ। ਤੇ ਜਿਹੜਾ ਡਰਾਈਵਰ ਹੈ ਉਹ ਸੀਰੀਅਸ ਹੈ ਤੇ ਨਾਲ ਉਹਨਾਂ ਨਾਲ ਉਹਨਾਂ ਦੀ ਬੇਟੀ ਸੀ ਜਿਹੜਾ ਜਿਹਦੀ ਡੈਥ ਹੋਈ ਹੈ, ਉਹਦਾ ਵੀ ਸੀਰੀਅਸ ਚੱਲ ਰਿਹਾ ਕੰਮ, ਉਹਦਾ ਇਲਾਜ ਚੱਲ ਰਿਹਾ ਸ਼ਿਵਮ ਹਸਪੀਟਲ ਹੁਸ਼ਿਆਰਪੁਰ।
ਮੰਗੂਵਾਲ ਦੇ ਕੋਲ ਅ, ਬੜਾ ਹੀ ਮੰਦਭਾਗੀ ਘਟਨਾ ਵਾਪਰੀ ਹੈ ਤੇ ਤੁਸੀਂ ਪੇਸ਼ੈਂਟ ਦਾ ਇਸ ਵੇਲੇ ਹਾਲ ਚਾਲ ਜਾਣਨ ਪਹੁੰਚੇ, ਕੀ ਹਾਲਾਤ ਨੇ ਇਸ ਵੇਲੇ ਤੇ ਕਿੰਨੀ ਡੈਥ ਹੋਈ?
ਕੋ ਬਹੁਤ ਦੁਖਦਾਈ ਘਟਨਾ ਹੈ। ਮੈਂ ਤਾਂ ਤਕਰੀਬਨ ਮੇਰੇ ਤਾਂ ਜਾ ਗਈ ਕੋਈ ਤਕਰੀਬਨ ਅੱਠ ਸਵਾ ਅੱਠ ਵਜੇ ਖੁੱਲ੍ਹੀ ਹੈ ਤਾਂ ਐਸਐਮਓ ਸਾਹਿਬ ਦਾ ਫੋਨ ਆਇਆ। ਇਹਨਾਂ ਨੇ ਹੁਣ ਜਿਹੜੀ ਘਟਨਾ ਹੋਈ ਹੈ ਸੁਣਾਈ ਹੈ ਤੇ ਸਵੇਰੇ ਹੀ ਮੈਂ ਹਾਲੇ ਤੱਕ ਹੀ ਸਵਾ ਨੌ ਵਜੇ ਕਿਤੇ ਹੋਰ ਜਾਣਾ ਸੀ ਇਹਦੇ ਕੋਲ ਉਦਘਾਟਨ ਸੀਗਾ ਤੇ ਮੈਂ ਸਾਰਾ ਡਿਨਾਈ ਕਰਕੇ ਤੁਰੰਤ ਜਿਹੜਾ ਹੈ ਇੱਥੇ ਪਹੁੰਚਾ। ਤਿੰਨ ਜਿਹੜੇ ਪੇਸ਼ੈਂਟ ਆ ਖੜੇ ਆ, ਇਹਨਾਂ ਦੇ ਪਰਿਵਾਰ ਦੇ ਡੈਥ ਹੋਈ ਹੈ ਤੇ ਬੜਾ ਦੁੱਖਦਾਈ ਮਸਲਾ ਹੈ। ਹਿਮਾਚਲ ਦੇ ਪੇਸ਼ੈਂਟ ਆ, ਹਿਮਾਚਲ ਔਰ ਪੰਜਾਬ ਔਰ ਮੈਂ ਸੋਚਦਾ ਸਾਡੇ 'ਚ ਕੋਈ ਫਰਕ ਨਹੀਂ ਹੈਗਾ, ਹਰਿਆਣਾ ਚਾਹੇ ਕੋਈ ਵੀ ਸਟੇਟ ਹੈ। ਤੇ ਜਿਹੜੀ ਦੁੱਖਦਾਈ ਘਟਨਾ ਔਰ ਇੱਕ ਪਰਿਵਾਰ ਦੇ ਪੇਸ਼ੈਂਟ ਆ, ਵੱਡੀ ਦੁੱਖ ਦਿੱਕਤ ਦੀ ਗੱਲ ਇਹ ਵੀ ਹੈ, ਦੁੱਖ ਦੀ ਗੱਲ ਹੈ। ਔਰ ਉਹਦੇ ਨਾਲ ਨਾਲ ਜਿਹੜੇ ਦੋ ਪੇਸ਼ੈਂਟਸ ਹੈਗੇ ਆ, ਉਹਨਾਂ ਨੂੰ ਰੈਫਰ ਕੀਤਾ ਗਿਆ ਸ਼ਿਵਮ ਹਸਪੀਟਲ 'ਚ। ਮੇਰੀ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਇਹਨਾਂ ਨੇ ਫਰਿਸ਼ਤਾ ਸਕੀਮ ਦੇ ਵਿੱਚ ਉਹਨਾਂ ਨੂੰ ਭੇਜਿਆ ਔਰ ਇਹਨਾਂ ਨੇ ਉੱਥੇ ਆਪਣੇ ਪੇਸ਼ੈਂਟ ਦੇ ਹੁਣ ਡਰਾਈਵਰ ਦੇ ਵੱਲੋਂ ਹੁਣ ਤੱਕ ਕੋਈ ਵੀ ਨਹੀਂ ਆਇਆ। ਉਹ ਵੀ ਟਰਾਮਾ 'ਚ ਹੀ ਆ, ਉਹ ਵੀ ਉਹ ਵੀ ਟਰਾਮਾ 'ਚ ਹੈ। ਔਰ ਮੈਨੂੰ ਇੱਕ ਗੱਲ ਨਹੀਂ ਹੈ, ਸਾਡੀ ਸਰਕਾਰ ਜਿਹੜੀ ਹੈਗੀ ਹੈ ਉਹ ਕਿਸੇ ਵੀ ਪੇਸ਼ੈਂਟ ਲਈ, ਕਿਸੇ ਵੀ ਸਟੇਟ ਦਾ ਹੋਵੇ ਚਾਹੇ, ਉਹਦੇ ਲਈ ਨਾਲ ਉਹਦੇ ਖੜੀ ਹੈ ਹਰ ਵੇਲੇ। ਔਰ ਸਭ ਤੋਂ ਬੜੀ ਗੱਲ ਆ ਵੀ ਜਿਹੜਾ ਪ੍ਰਾਈਵੇਟ ਹਸਪੀਟਲ ਆ, ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਘੱਟ ਤੋਂ ਘੱਟ ਪੇਸ਼ੈਂਟ ਨੂੰ ਲਾਓ, ਪੈਸੇ ਤੁਹਾਨੂੰ ਆ ਜਾਊਗੇ, ਅਗਲਾ ਕਿੱਥੋਂ ਵੀ ਲੈ ਕੇ ਆਵੇ, ਕਿਲੋ ਕਰਜ਼ੇ ਚੱਕ ਕੇ, ਜਦ ਫਰਿਸ਼ਤੇ ਸਕੀਮ 'ਚ ਕਵਰ ਹੈ। ਔਰ ਮੈਨੂੰ ਬੜੀ ਦੁੱਖਦਾਈ ਗੱਲ ਮੈਨੂੰ ਇਹ ਪਤਾ ਲੱਗੀ ਹੈ ਵੀ ਇਹਨਾਂ ਨੇ ਇੱਕ ਉਹਨੂੰ ਡਰਾਈਵਰ ਨੂੰ ਅਟੈਂਡ ਕਰਨ ਤੋਂ ਇਨਕਾਰ ਕਰਤਾ। ਇਹਨਾਂ ਨੇ ਆਪਣੇ ਪੇਸ਼ੈਂਟ ਦੇ ਔਖੇ ਸੌਖੇ ਪੈਸੇ ਜਮ੍ਹਾਂ ਕਰਾਏ ਆ, ਕਿਉਂਕਿ ਇਹ ਵੀ ਇਸ ਵੇਲੇ ਸਦਮੇ 'ਚ ਹੈ। ਤੇ ਘੱਟ ਤੋਂ ਘੱਟ ਮੈਂ ਸੋਚਦਾ ਇਹ ਜਿਹੜੇ ਹਸਪੀਟਲਸ ਹੈਗੇ ਆ, ਇਹ ਜਿਹੜੇ ਗੌਰਮੈਂਟ ਦੀਆਂ ਕਰੋੜਾਂ ਰੁਪਈਆਂ ਦੀਆਂ ਸਕੀਮਾਂ ਇਹਨਾਂ ਕੋਲ ਆਉਂਦੀਆਂ, ਇਹ ਆਰਮੀ ਸਕੀਮ ਦੇ ਵਿੱਚ ਕਵਰ ਕਰਦੇ ਆਪਣੇ ਆਪ ਨੂੰ ਸਾਰੇ ਜਣੇ, ਤੇ ਇਹਨਾਂ ਦਾ ਜਿਹੜਾ ਰਵੱਈਆ ਹੈ ਬੜਾ ਖੇਦਜਨਕ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਔਰ ਮੈਂ ਹਮੇਸ਼ਾ ਗੱਲ ਜਿਹੜਾ ਮੂੰਹ ਤੇ ਕਹਿਣ ਦਾ ਆਦੀ ਹਾਂ, ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਘੱਟ ਤੋਂ ਘੱਟ ਪੇਸ਼ੈਂਟ ਦਾ ਤੁਸੀਂ ਇਲਾਜ ਕਰੋ ਭਾਈ, ਤੁਹਾਨੂੰ ਕੋਈ ਪੈਸੇ ਕਿਤੋਂ ਵੀ ਆਣ ਆ ਜਾਓਗੇ।
ਜੀ ਕੀ ਨਾਮ ਹੈ ਜੀ?
ਕਮਲਜੀਤ ਸਿੰਘ ਇਸ ਜੀ।
ਅ, ਕੀ ਹਾਦਸਾ ਹੋਇਆ ਤੇ?
ਸਾਢੇ ਤਿੰਨ ਚਾਰ ਵਜੇ ਤਕਰੀਬਨ ਇੱਥੋਂ ਗੱਡੀ ਉੱਤੋਂ ਕਾਂਗੜੇ ਵੱਲੋਂ ਆਈ ਹਿਮਾਚਲ ਤੋਂ, ਐਂਬੂਲੈਂਸ ਸੀਗੀ, ਪੰਜ ਬੰਦੇ ਸੀ ਵਿੱਚ।
ਜੀ।
ਉਹ ਉਹ ਖੱਡ ਇੱਥੇ ਨਾਲੇ ਖੱਡ ਜਿਹੀ ਆ ਨਾਲੇ ਪੈਂਦੀ ਨਾਕੇ ਨਾਲ, ਉਹਦੇ ਥੱਲੇ ਡਿੱਗ ਪਈ।
ਜੀ, ਅ, ਜੋ ਮੀਂਹ ਦੇ ਕਾਰਨ ਇਹ ਖੱਡ ਅ, ਮਤਲਬ ਬਹਿ ਗਈ ਹੋਈ ਹੈ ਇੱਕ ਸਾਈਡ, ਇੱਥੇ ਬੈਰੀਕੇਡਿੰਗ ਵੀ ਕੀਤੀ ਹੋਈ ਹੈ, ਪਰ ਕੀ ਅ, ਉਸ ਤੋਂ ਬਾਅਦ ਅ, ਕੀ ਉਹਦੇ ਕਾਰਨ ਹੋਇਆ ਇਹ?
ਹਾਂ ਹਾਂਜੀ ਹਾਂਜੀ ਬੈਰੀਗੇਟ ਵੀ ਲਾਇਓ ਅਸੀਂ ਤਕਰੀਬਨ ਨਾਲ ਸਾਰੇ ਸਾਰੇ ਲਾਤੇ ਉਹ ਬੈਰੀਗੇਟ, ਫਿਰ ਵੀ ਪਤਾ ਨਹੀਂ ਡਰਾਈਵਰ ਦੀ ਜਾਂ ਨੀਂਦ ਆ ਗਈ ਜਾਂ ਪਤਾ ਨਹੀਂ ਕੰਟਰੋਲ ਦੀ ਗੱਡੀ ਹੋਈ, ਥੱਲੇ ਸਿੱਧੀ ਜਾ ਵੜੀ ਥੱਲੇ ਖੱਡ 'ਚ।
ਜੀ। ਹੂੰ। ਟੋਟਲ ਕਿੰਨੀਆਂ ਮੌਤਾਂ ਹੋਈਆਂ?
ਤਿੰਨ ਬੰਦੇ ਮਰ ਗਏ ਜੀ ਅਤੇ ਇੱਕ ਲੇਡੀਜ਼ ਦਾ ਬੰਦਾ ਉਹ ਜ਼ਖਮੀ ਹੋ ਗਿਆ, ਉਹਨਾਂ ਨੂੰ ਸਿਵਲ ਹਸਪਤਾਲ ਭੇਜਤਾ ਐਂਬੂਲੈਂਸ।
ਜੀ। ਹਾਂ, ਠੀਕ।
ਐਂਬੂਲੈਂਸ 'ਚ ਟੋਟਲ ਪੰਜ ਬੰਦੇ ਸੀ।
ਪੰਜ ਬੰਦੇ ਸੀਗੇ।
ਠੀਕ ਹੈ। ਡਰਾਈਵਰ ਦਾ ਪਤਾ ਲੱਗਾ ਬਚ ਗਿਆ ਕਿ ਨਹੀਂ?
ਇਹ ਨਹੀਂ ਹੁਣ ਪਤਾ ਸੀ ਉਹ ਡਰਾਈਵਰ ਸੀ ਕੌਣ ਸੀ, ਜਿੱਦਾਂ ਦੋ ਬੰਦੇ ਮਤਲਬ ਜ਼ਖਮੀ ਹੋਏ ਆ, ਲੇਡੀਜ਼ ਦਾ ਬੰਦਾ ਉਹ ਸਿਵਲ ਹਸਪਤਾਲ ਭੇਜ ਦਿੱਤੇ।
ਜੀ। ਠੀਕ।
ਹਾਂਜੀ,
ਤੇ ਐਂਬੂਲੈਂਸ ਹੁਣ ਕੱਢ ਲਈ ਗਈ ਹੈ?
ਐਂਬੂਲੈਂਸ ਵਾਲੇ ਥੱਲੇ ਹੀ ਆ, ਹੁਣ ਕਰੇਨ ਆਊਗੀ ਤਾਂ ਫਿਰ ਕਢਾ ਹਾਂਜੀ ਕੱਢਣਗੇ।
ਠੀਕ।
ਹਾਂਜੀ।